ਰੂੜੀ ਮਾਰਕਾ ਸ਼ਰਾਬ ਦਾ ਜ਼ਖੀਰਾ ਬਰਾਮਦ ਕਰਨ 'ਚ ਪੰਜਾਬ ਪੁਲਿਸ ਅਤੇ ਐਕਸਾਈਜ਼ ਵਿਭਾਗ ਨੂੰ ਵੱਡੀ ਸਫਲਤਾ ਪ੍ਰਾਪਤ ਹੋਈ, ਜਦੋਂ ਅੱਜ ਸੀਨੀਅਰ ਕਪਤਾਨ ਪੁਲਿਸ ਭੁਪਿੰਦਰ ਸਿੰਘ ਸਿੱਧੂ ਅਤੇ ਡੀਸੀਐਕਸ ਫਿਰੋਜ਼ਪੁਰ ਜ਼ੋਨ ਪਵਨਜੀਤ ਸਿੰਘ ਵੱਲੋਂ ਜਾਰੀ ਦਿਸ਼ਾ ਨਿਰਦੇਸ਼ਾਂ ਤੇ ਨਜਾਇਜ਼ ਗੈਰ ਕਾਨੂੰਨੀ ਸ਼ਰਾਬ ਦੀ ਬੰਦ ਕਰਵਾਉਣ ਲਈ ਇਸ ਦੇ ਚੱਲਦੇ ਸਿਲਸਿਲੇ ਨੂੰ ਠੱਲ੍ਹ ਪਾਉਣ ਲਈ ਕੀਤੀ ਗਈ ਮੁਖਬਰੀ ਦੇ ਆਧਾਰ ਤੇ ਛਾਪੇਮਾਰੀ ਦੌਰਾਨ ਬੱਤੀ ਹਜ਼ਾਰ ਲੀਟਰ ਲਾਹਣ, ਛੱਬੀ ਤਰਪਾਲਾਂ, ਅੱਠ ਡਰੰਮ ਫੜਨ 'ਚ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ। ਵੱਡੀ ਗਿਣਤੀ 'ਚ ਪੁਲਿਸ ਮੌਕੇ ਤੇ ਪਹੁੰਚੀ। ਡੀਐਸਪੀ ਸੁਖਵਿੰਦਰ ਸਿੰਘ ਅਤੇ ਐਕਸਾਈਜ਼ ਅਫਸਰ ਰਜਨੀਸ਼ ਬੱਤਰਾ ਇਸ ਦੀ ਅਗਵਾਈ ਕਰ ਰਹੇ ਸਨ। ਈਆਈ ਮਨਜੀਤ ਸਿੰਘ, ਫਿਰੋਜ਼ਪੁਰ ਸ਼ਹਿਰ ਐਸਐਚਓ ਆਰਫ ਕੇ, ਐਸਐਚਓ ਫਿਰੋਜ਼ਪੁਰ ਸਿਟੀ, ਸਦਰ ਐਕਸਾਈਜ਼ ਅਤੇ ਜ਼ਿਲ੍ਹਾ ਪੁਲਿਸ ਦੀਆਂ ਵੱਖ-ਵੱਖ ਟੀਮਾਂ ਇਸ ਵਿੱਚ ਸ਼ਾਮਲ ਰਹੀਆਂ। ਵੱਡੀ ਕਸ਼ਮਕਸ਼ ਬਾਅਦ ਇਸ ਨੂੰ ਪੁਲਿਸ ਨੇ ਹਬੀਬਕੇ, ਚੰਡੀਵਾਲਾ, ਬੁੱਗੜ ਦੀ ਮੋਟਰ ਆਦਿ ਇਲਾਕਿਆਂ 'ਚੋਂ ਵਗ ਰਹੇ ਦਰਿਆ ਦੀ ਤਲਾਸ਼ੀ ਮੁਹਿੰਮ ਚਲਾਈ ਗਈ, ਜਿਸ ਦੌਰਾਨ ਦਰਿਆ ਵਿੱਚ ਟੰਗੀਆਂ ਹੋਈਆਂ ਵੱਡੀਆਂ ਤਰਪਾਲਾਂ ਮਿਲੀਆਂ। ਸਾਰੀ ਲਾਹਣ ਨੂੰ ਕੰਢੇ ਤੇ ਸੁੱਕੇ ਸਥਾਨ ਤੇ ਨਸ਼ਟ ਕਰ ਦਿੱਤਾ ਗਿਆ। ਘਟਨਾ ਸਥਾਨ ਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਉਸ ਦੇ ਖਿਲਾਫ ਪੁਲਿਸ ਵੱਲੋਂ ਮਾਮਲਾ ਵੀ ਦਰਜ ਕੀਤਾ ਗਿਆ ਹੈ। ਆਓ ਸੁਣਦੇ ਹਾਂ ਪੁਲਿਸ ਅਤੇ ਐਕਸਾਈਜ਼ ਵਿਭਾਗ ਇਸ ਸੰਬੰਧੀ ਕੀ ਕਹਿੰਦਾ ਹੈ।
ਸਾਡੇ ਹੈੱਡ ਆਫਿਸ ਤੇ ਹਾਇਰ ਆਫਸਰਸ ਦੀਆਂ ਡਾਇਰੈਕਸ਼ਨਸ ਤੇ ਐਸਐਸਪੀ ਫਿਰੋਜ਼ਪੁਰ ਜੀ ਨਾਲ ਤਾਲਮੇਲ ਕਰਕੇ ਕੱਲ ਅਸੀਂ ਪਿੰਡ ਅਲੀਕੇ ਦੇ ਨਜ਼ਦੀਕ, ਜਿੱਥੇ ਫਿਰੋਜ਼ਪੁਰ ਦੇ ਨਜ਼ਦੀਕ ਜਿੱਥੇ ਰਿਵਰ ਕ੍ਰਾਸ ਕਰਦਾ, ਉੱਥੇ ਅਸੀਂ ਹੁਣ ਐ- ਐ- ਜਿਹੜੀਆਂ ਐਨਫੋਰਸਮੈਂਟ ਐਕਟੀਵਿਟੀਜ਼ ਨੂੰ ਐਨਹਾਂਸ ਕੀਤਾ। ਉੱਥੇ ਸ਼ਰਾਬ ਦੀ ਇਲਿਸਿਟ ਡਿਸਟਿਲੇਸ਼ਨ ਕਾਫੀ ਜ਼ਿਆਦਾ ਹੋ ਰਹੀ ਹੈ ਤੇ ਕੱਲ ਅਸੀਂ ਦੋਨੋਂ ਡਿਸਟ੍ਰਿਕਟ ਪੁਲਿਸ ਤੇ ਐਕਸਾਈਜ਼ ਪੁਲਿਸ ਨੇ ਮਿਲ ਕੇ ਇੱਕ ਜੁਆਇੰਟ ਸਰਚ ਆਪਰੇਸ਼ਨ ਕੀਤਾ, ਜਿਹਦੇ 'ਚ ਕੱਲ ਬਹੁਤ ਭਾਰੀ ਮਾਤਰਾ 'ਚ ਸਾਨੂੰ ਸ਼ਰਾਬ ਜਿਹੜੀ ਲਾਹਣ ਹੈ ਉਹ ਬਰਾਮਦ ਹੋਈ ਹੈ। ਉਹਦੇ 'ਚ ਛੱਬੀ ਤਰਪਾਲਾਂ ਸਾਨੂੰ ਬਰਾਮਦ ਹੋਈਆਂ, ਚਾਰ ਡਰਮ ਹੈ, ਹੋਰ ਜਿਹੜਾ ਇਕਵਿਪਮੈਂਟ ਯੂਜ਼ ਹੁੰਦਾ ਹੈ ਜਿਹੜਾ ਸ਼ਰਾਬ ਦੀ ਡਿਸਟਿਲੇਸ਼ਨ ਲਈ ਉਹ ਹੋਇਆ ਤੇ ਤਕਰੀਬਨ ਬੱਤੀ ਹਜ਼ਾਰ ਲੀਟਰ ਸਾਨੂੰ ਲਾਹਣ ਜਿਹੜੀ ਹੈ ਕੱਲ ਬਰਾਮਦ ਹੋਈ ਹੈ। ਉਹਦੇ 'ਚ ਇੱਕ ਪਰਸਨ ਵੀ ਅਸੀਂ ਅਰੈਸਟ ਕੀਤਾ ਕੱਲ ਤੇ ਪੰਜ ਲੋਕਾਂ ਦੇ ਖਿਲਾਫ ਅਸੀਂ ਕੱਲ F I R police station Sadar ਦੇ ਵਿੱਚ ਦਰਜ ਕੀਤੀ ਗਈ ਹੈ।
ਸਰ, ਮਾਮਲਾ ਦਰਜ ਹੋ ਚੁੱਕਾ ਹੈ?
ਮਾਮਲਾ ਕੱਲ ਦਰਜ ਹੋ ਚੁੱਕਾ ਹੈ ਜੀ, ਪੁਲਿਸ ਸਟੇਸ਼ਨ ਸਦਰ ਦੇ ਵਿੱਚ ਐਫ ਆਈ ਆਰ ਜਿਹੜੀ ਹੈ ਦਰਜ ਹੋ ਗਈ।
ਇਹ ਟੋਟਲ ਕਿੰਨੇ ਲੀਟਰ ਦਾਰੂ ਫੜੀ ਸੀ ਸਾਰੀ?
ਇਹ ਲਾਹਣ ਸੀ, ਕੱਚੀ ਲਾਹਣ ਜਿਹੜੀ ਤਰਪਾਲਾਂ ਦੇ ਵਿੱਚ ਪਾ ਕੇ ਦਰਿਆ ਦੇ ਪਾਣੀ ਦੇ ਵਿੱਚ ਉਹਨੂੰ ਅਹ, ਰੱਸੀਆਂ ਨਾਲ ਬੰਨ੍ਹ ਕੇ ਲੁਕੋ ਦਿੰਦੇ ਆ। ਉਹ ਤਕਰੀਬਨ ਤੀਹ ਤੋਂ ਬੱਤੀ ਹਜ਼ਾਰ ਲੀਟਰ ਸਾਡੀ ਜਿਹੜੀ ਹੈ ਲਾਹਣ ਸੀ।
ਉਹਨੂੰ ਅਸੀਂ ਬਾਹਰ ਕੱਢ ਕੇ ਤੇ ਕੱਚੀ ਥਾਂ ਤੇ ਉਹਨੂੰ ਜਿਹੜਾ ਉਹ ਨਸ਼ਟ ਕਰਤਾ, ਕਿਉਂਕਿ ਦਰਿਆ ਤੋਂ ਕ੍ਰਾਸ ਕਰਕੇ ਸੀ। ਸਾਨੂੰ ਸਾਰਾ ਜਿਹੜਾ ਮੈਨ ਪਾਵਰ ਹੈ, ਉਹ ਬੇੜੀ ਕ੍ਰਾਸ ਕਰਕੇ ਸਾਨੂੰ ਉੱਧਰ ਲਿਜਾਣੀ ਪਈ ਤੇ ਉਹ ਪੋਸੀਬਲ ਨਹੀਂ ਸੀ ਉਹਨੂੰ ਇੱਧਰ ਲਿਆ ਪਾਉਣਾ। ਤੇ ਐ- ਇੰਨੀ ਹੈਵੀ ਕੁਆਂਟੀਟੀ ਹੈ, ਵੈਸੇ ਵੀ ਕੱਢਣ ਲੱਗਿਆਂ ਜਿਹੜੀ ਆ ਤਰਪਾਲਾਂ ਤੋਂ ਪ੍ਰੋਪਰ ਸਪਿਲ ਹੋ ਜਾਂਦੀ ਹੈ, ਤਾਂ ਅਸੀਂ ਉਹਨੂੰ ਕੱਚੀ ਜਗ੍ਹਾ ਤੇ ਲਿਆ ਕੇ ਸੁਪਰਵਿਜ਼ਨ ਮੌਕੇ ਤੇ ਅਸੀਂ ਉਹਨੂੰ ਨਸ਼ਟ ਕਰਤਾ।
ਮੌਕੇ ਤੇ।
ਸਾਡੀ ਅ, ਪੰਜਾਬ ਪੁਲਿਸ ਫਿਰੋਜ਼ਪੁਰ ਡਿਸਟ੍ਰਿਕਟ ਇਹਨਾਂ ਵੱਲੋਂ, ਸਿਟੀ ਵੱਲੋਂ, ਡੀਐਸਪੀ ਸਿਟੀ ਵੱਲੋਂ ਤੇ ਸਾਡੇ ਕਈ ਐਸਐਚਓਜ਼ ਇਹਨਾਂ ਨੂੰ ਨਾਲ ਲੈ ਕੇ ਕਰੀਬ ਸੱਤਰ ਮੁਲਾਜ਼ਮ ਦੀ ਫੋਰਸ ਵੱਲੋਂ ਜਿਹੜੀ ਐਕਸਾਈਜ਼ ਮਹਿਕਮੇ ਦੇ ਨਾਲ ਰਲਦੇ ਰਲ ਕੇ ਇੱਕ ਜੁਆਇੰਟ ਆਪਰੇਸ਼ਨ ਕੀਤਾ ਗਿਆ। ਜਦੋਂ ਇਨਫੋਰਮੇਸ਼ਨ ਸੀ ਵੀ ਵੱਡੇ ਪੱਧਰ ਤੇ ਇਹ ਜਿਹੜਾ ਫਲੱਡਸ ਦਾ ਫਾਇਦਾ ਉਠਾ ਕੇ ਜਿਹੜੇ ਪਾਣੀ ਅ, ਦਰਿਆ ਦੇ ਉਸ ਪਾਰ ਜਿੱਥੇ ਇੱਕ ਟਾਪੂ ਟਾਈਪ ਬਣਿਆ ਹੋਇਆ ਸੀ, ਵੀ ਉੱਥੇ ਇਹਨਾਂ ਨੇ ਨਜਾਇਜ਼ ਸ਼ਰਾਬ ਉੱਥੇ ਪਾਈ ਹੋਈ ਹੈ, ਲਾਹਣ ਹੈ, ਤੇ ਉੱਥੇ ਰੇਡ ਕੀਤੀ ਗਈ। ਸਾਡੀ ਸਾਰੀ ਟੀਮ ਤੇ ਐਕਸਾਈਜ਼ ਦੀ ਟੀਮ ਉਹ ਬੇੜੀਆਂ ਦੇ ਵਿੱਚ, ਜਿਹੜੇ ਕਿਸ਼ਤੀਆਂ ਦੇ ਵਿੱਚ ਜਾ ਕੇ, ਜਿਹੜੀ ਮੋਟਰ ਬੋਟਸ ਤੇ ਉਹਦੇ ਵਿੱਚ ਜਾ ਕੇ ਇਹਨਾਂ ਨੇ ਉਸ ਟਾਪੂ ਜਿਹੜਾ ਬਣਿਆ ਹੋਇਆ ਸੀ ਪਾਣੀ ਦੇ ਵਿਚਕਾਰ, ਉੱਥੇ ਰੇਡ ਕੀਤਾ ਤਾਂ ਉੱਥੇ ਬੱਤੀ ਹਜ਼ਾਰ ਲੀਟਰ ਲਾਹਨ, ਜਿਹੜੇ ਪੰਦਰਾਂ ਤਰਪਾਲਾਂ ਪਾਈਆਂ ਹੋਈਆਂ ਸੀ ਇਹਨਾਂ ਨੇ ਦਰਿਆ ਦੇ ਵਿੱਚ, ਉਸ ਨੂੰ ਉੱਥੋਂ ਕੱਢਿਆ ਤੇ ਜਿਹੜੇ ਰੂਲਸ ਮੁਤਾਬਕ ਐਕਸਾਈਜ਼ ਦੀ ਟੀਮ ਵੱਲੋਂ ਉਸ ਨੂੰ ਮੌਕੇ ਤੇ ਨਸ਼ਟ ਕੀਤਾ ਗਿਆ। ਤੇ ਇਹ ਇੱਕ ਇਹਦੇ ਵਿੱਚ ਕੁਲਦੀਪ ਸਿੰਘ ਅਲੀਕੇ ਦਾ ਰਹਿਣ ਵਾਲਾ, ਉਹਨੂੰ ਗ੍ਰਿਫਤਾਰ ਕੀਤਾ ਤੇ ਉਸਦੇ ਚਾਰ ਹੋਰ ਅਣਪਛਾਤੇ ਬੰਦੇ ਆ ਜਿਹੜੇ ਉਹਦੇ ਨਾਲ ਸੀਗੇ, ਉਹਦੀ ਪੁੱਛਗਿੱਛ ਚੱਲ ਰਹੀ ਹੈ। ਉਹਨਾਂ ਦੇ ਉਸਨੇ ਨਾਮ ਦੱਸੇ ਹੈ ਤੇ ਉਹਨਾਂ ਨੂੰ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ ਬਾਕੀ ਚਾਰਾਂ ਨੂੰ।